ਇੱਧਰ ਖੜਾ ਨਾ,
ਇਹ ਇੱਕੀ ਮਾਡਲ ਆ।
ਇਹ ਤਾਂ ਬਾਈ ਤੂੰ ਮੈਂ ਤੂੰ ਦੱਸਤਾ ਵੀ ਇੱਕੀ ਮਾਡਲ ਆ, ਮੈਂ ਤਾਂ ਤੇਈ ਮਾਡਲ ਸਮਝ ਗਿਆ ਸੀ।
ਹੂੰ ਤੇਈ ਮੰਨ ਤੂੰ ਜਮਾ, ਤੇਈ ਤੋਂ ਵੀ ਉੱਤੋਂ ਦੀ ਆ ਧਰਮੇ ਟਰੈਕਟਰ।
ਹਾਂ, ਜਮਾ ਤੇਈ ਉੱਤੋਂ ਦੀ ਆ। ਮੈਂ ਤਾਂ ਸੋਚਿਆ ਵੀ ਤੁਸੀਂ ਇੱਕੀ ਬੋਲ ਆ ਸੌ ਸੂ ਵਾਲੀ ਵੀ ਸੀਲ ਹਜੇ ਬਈ।
ਹਾਂ, ਸੀਲਾਂ ਸੂਲਾਂ ਚੈੱਕ ਤੋਂ ਵੀ ਸੀਲ ਨਹੀਂ ਕੋਈ ਨਿਕਲੀ, ਨਾ ਤਾਂ ਸੋਹ ਦੀ ਨਿਕਲੀ ਆ, ਨਾ ਗੇਅਰ ਨਾ ਲੈਫਟ ਟਾਪੇ ਵਾਲੀ।
ਆਹੀ ਆਹੀ ਹਿੱਸਾ ਚੈੱਕ ਕਰਾਇਓ ਆ ਭੱਠੀ ਦੇ ਮਾੜੇ ਜਿਹੇ ਦਰਸ਼ਨ ਕਰਾ ਦਿਓ, ਆਪਾਂ ਤਾਂ ਦਰਸ਼ਨ ਹੀ ਕਹਿ ਸਕਦੇ ਵੀ।
ਹਾਂ, ਹਿੱਸਾ ਦਿਖਾ ਲੈ, ਹਿੱਸੇ ਉਸ ਤੇ ਕਿਤੇ ਵੀ ਦਾਗ ਨਹੀਂ ਟਰੈਕਟਰ ਦੇ। ਹਾਂ, ਇਹਦਾ ਹਾਰ ਪਾਉਣ ਵਾਲੇ ਆ, ਬਾਕੀ ਤਾਂ ਕਮੀ ਹੈ ਨਹੀਂ ਟਰੈਕਟਰ 'ਚ ਕੋਈ ਜਮਾ।
ਹਾਂ, ਜਿਵੇਂ ਬਾਈ ਭੱਟੀ ਕਹਿੰਦਾ ਹੁੰਦਾ ਕਿ ਹਾਰ ਦੀ ਜਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ।
ਹਾਂ, ਜਮਾ ਨਵੀਂ ਹੈ,
ਬਾਈ ਇੱਕ ਮਿੰਟ ਕੈਮਰਾ ਲੈ ਕੇ ਆਈ, ਪਹਿਲਾਂ ਤਾਂ ਇੱਥੇ ਚੈੱਕ ਕਰਾ।
ਮੈਂ ਕਿਸੇ ਪਾਸੇ ਵੀ ਹੈ ਨਹੀਂ।
ਇਹ ਇੱਥੇ ਆਮ ਹੀ ਜਦੋਂ ਡੱਗਿਆਂ ਦੇ ਹੇਠਾਂ ਤੋਂ ਗਿੱਲਾ ਗੁੱਲਾ ਹੋ ਕੇ ਲੈ ਜਾਂਦੇ, ਉਹ ਸਟicker ਵੀ ਹਜੇ ਤੱਕ ਕਨੋਪੀ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ।
ਹਾਂ, ਇਹ ਗਿੱਲਾ ਗੁੱਲਾ ਹੋ ਕੇ ਲੈ ਜਾਂਦੇ ਨੇ ਜੇਪੇ ਜੂਪੇ ਵਾਲੇ। ਹੂੰ ਲੱਗਿਆ ਹੋਇਆ
ਆਹ ਸਟicker ਚੈੱਕ ਕਰਾ ਦਿਓ।
ਸਟਿੱਕਰ ਤਾਂ ਕੱਲਾ ਕੱਲਾ ਖੜਾ ਦਾ ਸਾਰਾ ਜੀ। ਤੇ ਇਹ ਸਾਢੇ ਕੁ ਨੌ ਸੌ ਘੰਟਾ ਚੱਲਿਆ।
ਇਹ ਚੱਲਿਆ ਕਿੰਨਾ ਹੋਇਆ ਬਾਈ? ਸਾਢੇ ਨੌ ਸੌ ਘੰਟਾ ਚੱਲਿਆ ਹੋਇਆ ਬਾਈ। ਆਹ ਸੀਲ ਚੈੱਕ ਕਰਾਇਓ।
ਹੂੰ
ਲਓ ਵੀ ਸੱਜਣੋ, ਸੀਲ ਚੈੱਕ ਕਰ ਲਓ ਤੇ ਸਾਈਡਾਂ ਸੂਡਾ ਚੈੱਕ ਕਰਾ ਦਿਓ, ਕਿਸੇ ਪਾਸੇ ਵੀ ਨਹੀਂ।
ਮਗਰਾਟ ਸਾਈਡਾਂ ਸੂਟਾਂ ਚੈੱਕ ਕਰਾ ਦੇ ਪੱਟੀ, ਕਿਸੇ ਪਾਸੇ ਹੈ ਨਹੀਂ ਸਕ੍ਰੈਪ ਟਰੈਕਟਰ ਦੇ।
ਆ ਉੱਪਰੋਂ ਚੈੱਕ ਕਰਾਇਓ, ਉਰੇ ਤਾਂ ਮੈਨੂੰ ਲੱਗਦਾ ਕੋਈ ਬੈਠਾ ਹੀ ਨਹੀਂ ਹੈਗਾ।
ਹੂੰ ਹਾਂ, ਨਹੀਂ ਅੱਜ ਰੇਟਾਂ ਦਾ ਮਗਰਾਟਾਂ ਤੇ ਆਮ ਤੇਈ ਚੌਵੀ ਦੇ ਵੀ ਵੱਜ ਜਾਂਦੀਆਂ ਥਾਂ ਵੀ।
ਹਾਂ, ਇੱਥੇ ਤਾਂ ਮੈਨੂੰ ਲੱਗਦਾ ਕੋਈ ਬੈਠਾ ਹੀ ਨਹੀਂ ਬਈ। ਆ ਪੈਰਦਾਨਾਂ ਦਾ ਚੈੱਕ ਕਰਾਇਓ। ਇੱਕ ਗੱਲ ਹੋਰ ਮੈਂ ਨੋਟ ਕੀਤੀ ਆ, ਗਿਆਰ੍ਹਵੇਂ ਮਹੀਨੇ ਦਾ, ਇੱਕੀ ਦੇ ਵੀ ਗਿਆਰ੍ਹਵੇਂ ਮਹੀਨੇ ਦਾ ਹੈਗਾ।
ਹਾਂ, ਗਿਆਰ੍ਹਵੇਂ ਇੱਕੀ ਦਾ ਵੀ ਗਿਆਰ੍ਹਵੇਂ ਦਾ। ਹੂੰ
ਤੇ ਬਈ ਹੁਣ ਆਪਾਂ ਇਹ ਰੇਟ ਕੀ ਹੈ ਇਹਦਾ?
ਇਹ ਦੇਣਾ ਸਵਾ ਸੱਤ ਲੱਖ ਦਾ ਧਰਮੇ।
ਸਵਾ ਸੱਤ ਲੱਖ ਰੁਪਏ ਦਾ ਦੇਣਾ ਹੈਗਾ, ਹਲਕਾ ਫੁਲਕਾ ਮਾਨਤਾਨ।
ਹਾਂ, ਕਰ ਦਾਂਗੇ, ਮਾਨਦਾਨ ਕਰ ਦਾਂਗੇ।
ਨੰਬਰ ਪਟਿਆਲੇ ਦਾ, ਇਹ ਵੀ ਪਹਿਲੀ ਪਾਰਟੀ ਦਾ ਬਈ।
ਪਟਿਆਲੇ ਦਾ ਪਹਿਲੀ ਦਾ ਪਹਿਲੀ ਦਾ
ਆਹ ਖੋਲਿਓ ਮਾੜੀ ਜੀ ਸੋ ਇਹਦੀ। ਲਓ ਵੀ ਸੱਜਣੋ, ਕਰੋ ਵਿੱਚੋਂ ਚੈੱਕ ਬਈ।
ਵਿੱਚੋਂ ਚੈੱਕ ਕਰਾ ਦੇ।
ਆਹ ਮਾਰ ਕੇ ਚੈੱਕ ਕਰਾਈ, ਇੱਕੀ ਜਿੱਥੇ ਵੀ ਚੈੱਕ ਕਰੋਗੇ ਇੱਕੀ ਇੱਕੀ ਆ ਪਿਓਰ, ਸਾਰੇ ਪਾਸੇ ਮਾਰ ਕੇ ਇੱਕੀ ਦੇ ਨੇ।
ਹੂੰ ਹੂੰ
ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ,
ਤੇ ਪਿੰਡ ਫਰਵਾਹੀ ਬਾਈ, ਨੰਬਰ ਬੋਲੀ ਤੇਰਾ ਇੱਕ ਵਾਰੀ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਤੇ ਬਾਕੀ ਬਾਈ।